ਆਪਣੀ ਜ਼ਿੰਦਗੀ ਜਿਉਣਾ ਭੁੱਲ ਗਏ ਹਾਂ। ਆਪਾਂ ਸਹੀ ਮਾਇਨੇ 'ਚ ਸਿਰਫ ਇੱਕ ਦਿਨ ਕੱਟ ਰਹੇ ਹਾਂ, ਜ਼ਿੰਦਗੀ ਜੀ ਨਹੀਂ ਰਹੇ ਹਾਂ, ਕਿਉਂਕਿ ਆਪਾਂ ਆਪਣੀ ਜਿਹੜੀ ਲਾਈਫ ਦਾ ਕੰਟਰੋਲ ਆ ਉਹ ਦੂਜਿਆਂ ਦੇ ਹੱਥ ਵਿੱਚ ਦੇ ਰੱਖਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Harmeetkaur ਤੇ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਇਸ ਨਵੀਂ ਵੀਡੀਓ ਦੇ ਅੰਦਰ। ਤੇ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਆਪਾਂ ਹਰੇਕ ਚੀਜ਼ 'ਚ ਇੱਕ ਨਾ ਖੁਸ਼ੀ ਲੱਭ ਰਹੇ ਹਾਂ ਵੀ ਆਪਾਂ ਨੂੰ ਖੁਸ਼ੀ ਮਿਲੇ। ਆਪਾਂ ਖੁਸ਼ ਰਹਿਣਾ ਕੀ ਆ ਭੁੱਲ ਗਏ ਹਾਂ ਸਹੀ ਮਾਇਨੇ ਦੇ ਅੰਦਰ। ਆਪਾਂ ਸਿਰਫ ਇੱਕ ਨੋਰਮਲੀ ਦਿਨ ਕੱਟ ਰਹੇ ਹਾਂ। ਆਪਾਂ ਕੀ ਸੋਚਦੇ ਹਾਂ, ਆਪਾਂ ਜਿਹੜੀ ਆਪਣੀ ਲਾਈਫ ਦਾ ਕੰਟਰੋਲ ਆ ਉਹ ਦੂਜਿਆਂ ਦੇ ਹੱਥ ਵਿੱਚ ਦੇ ਰੱਖਿਆ। ਸਭ ਤੋਂ ਪਹਿਲੀ ਚੀਜ਼ ਆਪਣੇ ਮਾਇੰਡ 'ਚ ਇਹੀ ਆਉਂਦੀ ਹੈ ਕਿ ਆਪਾਂ ਇਹ ਸੋਚਦੇ ਹਾਂ ਕੋਈ ਦੂਜਾ ਮੇਰੇ ਬਾਰੇ ਕੀ ਸੋਚਦਾ, ਕੋਈ ਦੂਜਾ ਮੈਨੂੰ ਐਂ ਨਾ ਹੋ ਜੇ ਜਾਂ ਇਹ ਕੀ ਮੇਰੇ ਬਾਰੇ ਕੀ ਓਪੀਨੀਅਨ ਰੱਖਦਾ। ਆਪਾਂ ਇਹ ਜਿਹੜੀ ਸਾਰੀ ਚੀਜ਼ਾਂ ਆਪਣੇ ਮਾਇੰਡ 'ਚ ਚੱਲਦੀਆਂ ਰਹਿੰਦੀਆਂ ਅਤੇ ਇਹਨਾਂ ਚੀਜ਼ਾਂ ਨੂੰ ਆਪਾਂ ਜ਼ਿਆਦਾ ਹੀ ਇਹਨਾਂ ਚੀਜ਼ਾਂ 'ਤੇ ਫੋਕਸ ਕਰਨ ਲੱਗ ਪਏ ਹਾਂ। ਤਾਂ ਇੱਥੇ ਇੱਕ ਗੱਲ ਇਹ ਵੀ ਆ ਕਿ ਜੇਕਰ ਜੇਕਰ ਆਪਾਂ ਸਹੀ ਮਾਇਨੇ 'ਚ ਖੁਸ਼ ਰਹਿਣਾ ਜਾਂ ਆਪਣੀ ਜ਼ਿੰਦਗੀ ਨੂੰ ਇੱਕ ਪੀਸਫੁਲੀ ਤਰੀਕੇ ਨਾਲ ਜੀਣਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾ ਸਟੈਪ ਤਾਂ ਇਹੀ ਆ ਕਿ ਆਪਾਂ ਜਿਹੜਾ ਆਪਣਾ ਐਕਚੁਅਲ ਸੈਲਫ ਆ ਉਹਨੂੰ ਆਪਾਂ ਕੰਪੇਅਰ ਨਾ ਕਰੀਏ। ਆਪਾਂ ਆਪਦੇ ਆਪ ਨੂੰ ਦੂਜਿਆਂ ਨਾਲ ਕੰਪੇਅਰ ਕਰਨਾ ਬੰਦ ਕਰੀਏ। ਆਪਾਂ ਇਸ ਚੀਜ਼ 'ਚ ਨਾ ਫਸੀਏ ਕਿ ਐਵੇਂ ਨਾ ਹੋ ਜੇ ਜਾਂ ਐਵੇਂ ਹੁੰਦਾ ਜਾਂ ਉਸ ਤਰੀਕੇ ਨਾਲ ਹੁੰਦਾ। ਤਾਂ ਇਹਨਾਂ ਚੀਜ਼ਾਂ ਦਾ ਮਾਇੰਡ 'ਤੇ ਪ੍ਰੈਸ਼ਰ ਨਾ ਪਾਈਏ ਆਪਾਂ। ਤਾਂ ਇਹ ਚੀਜ਼ਾਂ ਕਰਨੀਆਂ ਬੰਦ ਕਰ ਦਈਏ ਆਪਾਂ ਆਪਣੇ ਆਪ ਨਾਲ। ਅਤੇ ਇਹ ਗੱਲ ਇੱਥੇ ਇੱਕ ਇਹ ਵੀ ਆ ਕਿ ਆਪਾਂ ਬਹੁਤ ਜ਼ਿਆਦਾ ਇਮੈਜੀਨੇਸ਼ਨ ਕਰਦੇ ਹਾਂ। ਬਹੁਤ ਜ਼ਿਆਦਾ ਇਮੈਜੀਨੇਸ਼ਨ ਕਰਨ ਨਾਲ ਵੀ ਆਪਣਾ ਜਿਹੜਾ ਕੀ ਆ, ਆਪਾਂ ਆਪਦੇ ਆਪ 'ਤੇ ਇੱਕ ਫੋਰਸ ਕਰ ਰਹੇ ਹਾਂ, ਆਪਣੇ ਆਪ ਨੂੰ ਪ੍ਰੈਸ਼ਰ ਕਰ ਰਹੇ ਹਾਂ। ਆਪਾਂ ਕੀ ਆ, ਆਪਣੀ ਇੱਕ ਬਾਊਂਡਰੀ ਸੈੱਟ ਕਰ ਰੱਖੀ ਹੈ ਕਿ ਨਹੀਂ, ਮੇਰੇ ਨਾਲ ਤਾਂ ਐਵੇਂ ਆ, ਯੇ ਆ, ਵੋ ਹੈ। ਤਾਂ ਆਪਾਂ ਦੂਜਿਆਂ ਨਾਲ ਆਪਣੇ ਆਪ ਨੂੰ ਕੰਪੇਅਰ ਕਰਨਾ ਬੰਦ ਕਰ ਦਈਏ, ਤਾਂ ਇਹ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਆ। ਅੱਜ ਇੰਟਰਨੈਟ ਅਤੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਇੰਟਰਨੈਟ ਅਤੇ ਸੋਸ਼ਲ ਮੀਡੀਆ ਜਿਹੜਾ ਕਿ ਉਹ ਚੋਇਸ ਅਤੇ ਕੰਪੈਰੀਜ਼ਨ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਿਆ। ਤਾਂ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸੋਚਦੇ ਹਾਂ ਆਪਾਂ, ਕੰਪੈਰੀਜ਼ਨ ਕਰਦੇ ਹਾਂ ਆਪਾਂ, ਸੋਸ਼ਲ ਮੀਡੀਆ 'ਤੇ ਕੁਛ ਵੀ ਚੀਜ਼ਾਂ ਵੇਖਦੇ ਹਾਂ ਜਾਂ ਕੁਛ ਵੀ ਪੋਸਟ ਵੇਖੀ ਆਪਾਂ, ਕੁਛ ਵੀ ਰੀਲ ਵੇਖੀ, ਤਾਂ ਆਪਾਂ ਉਹਨਾਂ ਚੀਜ਼ਾਂ ਨਾਲ ਉਹਨਾਂ ਚੀਜ਼ਾਂ ਦਾ ਆਪਣੇ ਆਪ ਨਾਲ ਕੰਪੈਰੀਜ਼ਨ ਕਰਦੇ ਹਾਂ। ਤਾਂ ਇਹ ਵੀ ਇੱਕ ਮੇਨ ਰੀਜ਼ਨ ਆ ਕਿ ਆਪਾਂ ਆਪਦੇ ਆਪ ਨੂੰ ਕਿਤੇ ਨਾ ਕਿਤੇ ਕੰਪੇਅਰ ਕਰਕੇ ਆਪਦੇ ਮਾਇੰਡ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਫੀਲ। ਔਰ ਰੋਜ਼ਵੋਲਟ ਉਹਨਾਂ ਨੇ ਕਿ comparison is the thief of joy, ਵੀ ਜਿਹੜੀ ਕੰਪੈਰੀਜ਼ਨ ਆ ਉਹ ਆਪਣੀ ਜਿਹੜੀ ਖੁਸ਼ੀ ਆ ਉਹਦੀ ਚੋਰ ਆ। ਤਾਂ ਇਹ ਗੱਲ ਬਿਲਕੁਲ ਸਹੀ ਆ। ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਕਿ ਹਾਂ, ਆਪਾਂ ਕੰਪੈਰੀਜ਼ਨ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਆਪਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਬੜੇ ਜ਼ਿਆਦਾ ਸੀਰੀਅਸ ਹੋਏ ਪਏ ਹਾਂ ਸੋਸ਼ਲ ਮੀਡੀਆ ਦੇ ਵੇਖ ਕੇ। ਪਰ ਰਿਐਲਿਟੀ ਜਿਹੜੀ ਕੀ ਆ, ਕਿਤੇ ਨਾ ਕਿਤੇ ਉਹ ਰਿਐਲਿਟੀ ਕੁਛ ਹੋਰ ਹੁੰਦੀ ਆ। ਸੋਸ਼ਲ ਮੀਡੀਆ ਦੇ ਪਿੱਛੇ ਦੀ ਜਿਹੜੀ ਰਿਐਲਿਟੀ ਆ ਉਹ ਕੁਛ ਹੋਰ ਹੁੰਦੀ ਆ।
ਤਾਂ ਇਹਨਾਂ ਚੀਜ਼ਾਂ ਨੂੰ ਕਰਨਾ ਬੰਦ ਕਰੋ। ਇਹਨਾਂ ਚੀਜ਼ਾਂ ਨੂੰ ਆਪਣੇ ਆਪ ਨਾਲ ਕੰਪੈਰੀਜ਼ਨ ਤਾਂ ਬਿਲਕੁਲ ਵੀ ਨਾ ਕਰੋ। ਆਪਣਾ ਕੰਪੈਰੀਜ਼ਨ ਕਿਸੇ ਦੂਜੀ ਚੀਜ਼ ਨਾਲ ਨਾ ਕਰੋ, ਕਿਉਂਕਿ ਉਹ ਚੀਜ਼ਾਂ ਬਹੁਤ ਜ਼ਿਆਦਾ ਉਹਨਾਂ ਨੇ ਬਹੁਤ ਜ਼ਿਆਦਾ ਸੈਟਅਪ ਕੀਤੇ ਹੁੰਦੇ ਆ, ਬਹੁਤ ਜ਼ਿਆਦਾ ਐਵੇਂ ਦੀਆਂ ਚੀਜ਼ਾਂ ਕਰਦੇ ਆ, ਤਾਂ ਜਾ ਕੇ ਉਹ ਚੀਜ਼ਾਂ ਆਪਾਂ ਨੂੰ ਇੱਕ ਬਹੁਤ ਵਧੀਆ ਦਿਖਦੀਆਂ। ਬਿਹਤਰ ਇੱਕ ਲਾਈਫ ਜੀਣਾ ਚਾਹੁੰਦੇ ਹਾਂ ਤਾਂ ਇੱਥੇ ਕਿ ਆਪਾਂ ਪਾਸਟ ਜਿਹੜਾ ਸੀ, ਆਪਣਾ ਪਾਸਟ ਨੂੰ ਭੁੱਲ ਜਾਈਏ, ਜਿਹੜਾ ਹੁਣ ਆਪਣੇ ਕੋਲ ਟਾਈਮ ਆਪਾਂ ਉਸ ਚੀਜ਼ਾਂ 'ਤੇ ਫੋਕਸ ਕਰੀਏ, ਜਿਹੜੀਆਂ ਚੀਜ਼ਾਂ ਆਪਾਂ ਹੁਣ ਕਰ ਸਕਦੇ ਹਾਂ, ਜਿਹੜਾ ਕਿ ਆਪਣੇ ਕੋਲ ਟਾਈਮ ਹੋਣਾ। ਪਾਸਟ 'ਚ ਜੋ ਵੀ ਹੋਇਆ ਉਹ ਕੁਛ ਹੋਰ ਸੀ, ਪਰ ਹੁਣ ਆਪਾਂ ਉਸ ਚੀਜ਼ਾਂ 'ਤੇ ਫੋਕਸ ਕਰਕੇ ਆਪਾਂ ਜੋ ਕਰਨਾ ਚਾਹੁੰਦੇ ਆਪਾਂ ਕਰ ਸਕਦੇ ਹਾਂ। ਤਾਂ ਮੇਰਾ ਦੂਜਾ ਪੁਆਇੰਟ ਇਹ ਹੈ ਕਿ ਆਪਾਂ ਆਪਣੀ ਰਿਐਲਿਟੀ ਨੂੰ ਐਕਸੈਪਟ ਕਰੀਏ ਕਿ ਕੀ ਆ, ਆਪਾਂ ਕਿਵੇਂ ਦੇ ਆ, ਜੇ ਜ਼ਿਆਦਾ ਬੋਲਦੇ ਆ, ਘੱਟ ਬੋਲਦੇ ਆ, ਆਪਾਂ ਗੋਰੇ ਆ, ਕਾਲੇ ਆ, ਆਪਾਂ ਉਸ ਚੀਜ਼ ਨੂੰ ਆਪਣੀ ਰਿਐਲਿਟੀ ਨੂੰ ਐਕਸੈਪਟ ਕਰੀਏ ਵੀ ਹਾਂ ਮੈਂ ਇੱਦਾਂ ਦਾ, ਜੇ ਮੈਂ ਜ਼ਿਆਦਾ ਬੋਲਦਾ ਤਾਂ ਹਾਂ ਮੈਂ ਇੱਦਾਂ ਦਾ, ਜੇ ਮੈਂ ਘੱਟ ਬੋਲਦਾ ਤਾਂ ਹਾਂ ਮੈਂ ਇੱਦਾਂ ਦਾ, ਮੇਰੀ ਪਰਸਨੈਲਿਟੀ ਹੀ ਇੱਦਾਂ ਦੀ ਆ। ਤਾਂ ਆਪਾਂ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰੀਏ, ਆਪਣੇ ਰੀਅਲ ਸੈਲਫ ਨੂੰ ਵੀ ਜੋ ਆਪਾਂ ਹੈ, ਨਾ ਕਿ ਆਪਾਂ ਦੂਜਿਆਂ ਦੇ ਚੱਕਰ 'ਚ, ਆਪਾਂ ਦੂਜਿਆਂ ਦੀ ਇੱਕ ਟੈਂਪਰੇਰੀ ਹੈਪੀਨੈਸ ਦੇ ਚੱਕਰ 'ਚ ਆਪਾਂ ਆਪਦੇ ਆਪ ਨੂੰ ਉਹ ਇੱਕ ਡਬਲ ਫੇਸ ਬਣਾਈਏ, ਡੂਅਲ ਫੇਸ ਆਪਾਂ ਬ- ਬਣੀਏ। ਤਾਂ ਆਪਾਂ ਐਕਸੈਪਟ ਕਰੀਏ ਜੋ ਰਿਐਲਿਟੀ ਆ, ਆਪਾਂ ਕੀ ਆ। ਹਾਂ, ਆਪਾਂ ਉਸ ਚੀਜ਼ਾਂ 'ਤੇ ਵਰਕਿੰਗ ਕਰੀਏ ਵੀ ਆਪਾਂ ਬਿਹਤਰ ਕਿਵੇਂ ਬਣ ਸਕਦੇ ਹਾਂ ਜਾਂ ਕੁਛ ਕੀ ਕਰ ਸਕਦੇ ਹਾਂ, ਆਪਾਂ ਆਪਦੇ ਟਾਈਮ ਕਿਵੇਂ ਮੈਨੇਜ ਕਰ ਸਕਦੇ। ਤਾਂ ਇੱਥੇ ਮੈਨੂੰ ਇੱਕ ਇੰਗਲਿਸ਼ ਲਿਟਰੇਚਰ ਦੇ ਬਹੁਤ ਹੀ ਫੇਮਸ ਪੋਇਟ ਸ਼ੇਕਸਪੀਅਰ ਦੀ ਇੱਕ ਗੱਲ ਯਾਦ ਆਉਂਦੀ ਹੈ, ਜੋ ਕਿ ਇੱਦਾਂ ਹੈ: ਮੈਂ ਹਮੇਸ਼ਾ ਖੁਸ਼ੀ ਮਹਿਸੂਸ ਕਰਦਾ, ਪਤਾ ਕਿਉਂ? ਕਿਉਂਕਿ ਮੈਂ ਕਿਸੇ ਤੋਂ ਕੁਛ ਐਕਸਪੈਕਟ ਨਹੀਂ ਕਰਦਾ। ਜਿਹੜੀਆਂ ਆਪਣੀਆਂ ਐਕਸਪੈਕਟੇਸ਼ਨ ਆ, ਉਹ ਦੁਖੀ ਕਰਦੀਆਂ ਆਪਾਂ ਨੂੰ। ਤਾਂ ਇਹ ਜ਼ਿੰਦਗੀ ਬਹੁਤ ਛੋਟੀ ਹੈ, ਇਸ ਲਈ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ, ਹਮੇਸ਼ਾ ਖੁਸ਼ ਰਹੋ, ਮੁਸਕਰਾਉਂਦੇ ਰਹੋ। ਸੋ ਆਪਣੇ ਲਈ ਜੀਓ, ਬੋਲਣ ਤੋਂ ਪਹਿਲਾਂ ਸੁਣੋ, ਲਿਖਣ ਤੋਂ ਪਹਿਲਾਂ ਸੋਚੋ ਅਤੇ ਪ੍ਰਾਰਥਨਾ ਕਰਨ ਤੋਂ ਪਹਿਲਾਂ ਮਾਫ ਕਰੋ। ਸੱਟ ਮਾਰਨ ਤੋਂ ਪਹਿਲਾਂ ਉਸ ਚੀਜ਼ ਨੂੰ ਮਹਿਸੂਸ ਕਰੋ, ਨਫ਼ਰਤ ਕਰਨ ਤੋਂ ਪਹਿਲਾਂ ਪਿਆਰ ਕਰੋ ਅਤੇ ਕੋਸ਼ਿਸ਼ ਕਰੋ, ਮਾਰਨ ਮਰਨ ਤੋਂ ਪਹਿਲਾਂ ਜ਼ਿੰਦਗੀ ਜਿਓ। ਤਾਂ ਇਹ ਬਹੁਤ ਸੋਹਣੀਆਂ ਅਤੇ ਇਹਨਾਂ ਚੀਜ਼ਾਂ ਨੂੰ ਆਪਾਂ ਇੰਪਲੀਮੈਂਟ ਕਰਕੇ ਆਪਾਂ ਆਪਦੀ ਜ਼ਿੰਦਗੀ ਨੂੰ ਹੋਰ ਵੀ ਬਿਹਤਰ ਬਣਾ ਸਕਦੇ ਹਾਂ, ਆਪਾਂ ਹੋਰ ਵੀ ਬੈਸਟ ਬਣ ਸਕਦੇ ਹਾਂ ਆਪਣੇ ਆਪ 'ਚ ਅਤੇ ਆਪਾਂ ਖੁਸ਼ ਰਹਿ ਸਕਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੇਗੀ ਅਤੇ ਅੱਜ ਲਈ ਇੰਨਾ ਹੀ। Thank you, ਸਤਿ ਸ਼੍ਰੀ ਅਕਾਲ ਜੀ।